ਜਿਵੇਂ ਕਿ ਤੁਸੀਂ ਜਾਣਦੇ ਹੋ ਵੀ ਕਣਕ ਦੀ ਵਾਢੀ ਚੱਲਦੀ ਪਈ ਹੈ। ਗੱਲ ਕੀਤੀ ਜਾਵੇ ਵੀ ਜਦੋਂ ਕਿਸਾਨ ਫਸਲ ਵਢਾਉਂਦਾ ਹੈ ਨਾ, ਤਾਂ ਉਸ ਫਸਲ ਤੇ ਕਈ ਲੋਕ ਹੋਰ ਵੀ ਡਿਪੈਂਡ ਹੁੰਦੇ ਆ। ਅਕਸਰ ਹੀ ਆਪਾਂ ਖੇਤਾਂ ਵਿੱਚ ਦੇਖਿਆ ਕਿ ਬਹੁਤ ਸਾਰੇ ਲੋਕ ਨਾ ਸਿੱਟੇ ਚੁਗਦੇ ਆ, ਕਾਫੀ ਮਿਹਨਤ ਕਰਦੇ ਆ ਤੇ ਫਿਰ ਉਹਨਾਂ ਚੋਂ ਦਾਣੇ ਕੱਢਦੇ ਆ, ਉਹਨਾਂ ਨੂੰ ਵੇਚਦੇ ਆ ਜਾਂ ਘਰੇ ਰੱਖਦੇ ਆ। ਪਰ ਇਹ ਬਹੁਤ ਔਖਾ ਕੰਮ ਹੁੰਦਾ ਹੈ। ਆ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਇੱਕ ਮਾਤਾ ਦਾ ਵਾਇਰਲ ਹੋ ਰਿਹਾ ਹੈ। ਇਸ ਵਿੱਚ ਤੁਸੀਂ ਦੇਖੋਗੇ ਕਿ ਆ ਸਾਹਮਣੇ ਜੋ ਮਾਤਾ ਬੈਠੀ ਹੋਈ ਆ ਨਾ, ਇਹ ਵਿਚਾਰੀ ਵੀ ਸਿੱਟੇ ਚੁਗਦੀ ਪਈ ਸੀ। ਤਾਂ ਦੋ ਮੁੰਡੇ ਮਾਤਾ ਦੇ ਕੋਲੇ ਆਏ ਤਾਂ ਮਾਤਾ ਨੇ ਆਪਣਾ ਹਾਲ ਸੁਣਾਇਆ। ਤਾਂ ਮਾਤਾ ਦੀਆਂ ਅੱਖਾਂ 'ਚੋਂ ਆਪਣਾ ਹਾਲ ਦੱਸਦੇ ਦੱਸਦੇ ਹੰਝੂ ਆ ਗਏ। ਪਤਾ ਨਹੀਂ ਕੀ ਮਜਬੂਰੀ ਸੀ ਇਸ ਮਾਤਾ ਦੀ ਜੋ ਵਿਚਾਰੀ ਇਸ ਉਮਰੇ ਇਹ ਕੰਮ ਕਰ ਰਹੀ ਹੈ। ਤਾਂ ਵੀਰਾਂ ਨੇ ਨਾ ਜਿੰਨਾ ਵੀ ਹੋ ਸਕਿਆ ਆਪਣੇ ਵੱਲੋਂ ਇਸ ਮਾਤਾ ਨੂੰ ਦਾਣੇ ਦਿੱਤੇ ਲਿਆ ਕੇ। ਸੋ ਸੱਚੀ ਯਾਰ, ਇਹ ਬਹੁਤ ਹੀ ਵਧੀਆ ਕੰਮ ਕੀਤਾ ਇਹਨਾਂ ਵੀਰਾਂ ਨੇ। ਕਈ ਤਾਂ ਕਿਸਾਨ ਅਜਿਹੇ ਵੀ ਹੁੰਦੇ ਆ ਜੋ ਸਿੱਟੇ ਚੁਗਣ ਵਾਲਿਆਂ ਨੂੰ ਪੈਲੀ 'ਚ ਵੜਨ ਤੱਕ ਨਹੀਂ ਦਿੰਦੇ, ਪਰ ਯਾਰੋ ਇਹਨਾਂ ਨੇ ਵੀ ਇੱਕ ਆਸ ਲਾਈ ਹੁੰਦੀ ਆ ਵੀ ਆਪਾਂ ਥੋੜੇ ਬਹੁਤੇ ਸਿੱਟੇ ਚੁਗਾਂਗੇ, ਚਾਰ ਪੈਸੇ ਕਮਾਵਾਂਗੇ। ਸੋ ਤੁਸੀਂ ਜਿੰਨਾ ਵੀ ਹੋ ਸਕਦਾ ਇਹਨਾਂ ਦੀ ਹੈਲਪ ਜ਼ਰੂਰ ਕਰਿਆ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦੇ ਕੇ ਜਾਇਓ। ਸਤਿ ਸ਼੍ਰੀ ਅਕਾਲ ਜੀ।